ਗੱਲ ਇਹੀ ਆ, ਅਸੀਂ ਵੀ ਤੁਹਾਡੇ 'ਚ ਆਉਂਦੇ ਆ।
ਕੋਈ ਗੱਲ ਨਹੀਂ, ਕੋਈ ਗੱਲ
ਕੀ ਮਾਤਾ ਜੀ?
ਸਾਡੇ ਬੱਚੇ।
ਤੁਹਾਡੇ ਬੱਚੇ ਜੀ?
ਜਿਹੜੇ ਅੰਮ੍ਰਿਤਸਰ ਫੜੇ ਇਹਨਾਂ ਨੇ ਜੇਲ੍ਹ ਦੇ ਵਿੱਚ।
ਕਿੰਨੇ ਪੜੇ ਜੀ?
ਇਹ ਭਗਵੰਤ ਮਾਨ ਨੇ ਫੜਾਏ।
ਇੱਧਰ
ਪਰ ਅਸੀਂ ਵੋਟਾਂ ਹੀ ਪਾਈਆਂ, ਫਿਰ ਸਾਨੂੰ ਕੌਣ ਮਿਲਾਊਗਾ?
ਕੋਈ ਗੱਲ
ਪਰ ਨਹੀਂ, ਮੈਂ ਉੱਚੀ ਬੋਲਣਾ ਚਾਹੁੰਦੀ, ਪਰ ਮੈਨੂੰ ਬੁਲਾਓ ਨਾ।
ਇੱਕ ਮਿੰਟ ਭਾਜੀ।
ਸਾਡੇ ਤੋਂ
ਮੈਨੂੰ ਨਾ ਮੈਨੂੰ ਨਾ ਰੋਕੋ ਉਹਨੂੰ, ਮੈਨੂੰ ਨਾ ਰੋਕੋ ਕੰਮ
ਹਜੇ ਤੱਕ ਨਾਂ ਨਹੀਂ ਉਹਨਾਂ ਦਾ। ਸਾਡੀ ਕਸਟਡੀ 'ਚ ਹੈ ਨਹੀਂਗੇ।
ਯਾਰ ਇੱਕ ਮਿੰਟ, ਮੈਨੂੰ ਨਾ ਰੋਕੋ ਭਾਜੀ ਕੰਮ ਤੋਂ, ਮੈਨੂੰ ਕੰਮ ਤੋਂ ਨਾ ਰੋਕੋ।
ਰਾਮਦਾਸ, ਤੂੰ ਕੋਈ ਗੱਲ ਨਹੀਂ। ਰਾਮਦਾਸ ਜੀ, ਤੂੰ ਫੈਸਲਾ ਕਰ।
ਮਿਲਾ ਦੇਣੇ।
ਮਿਲਾ ਦਿਓ, ਮਿਲਾ ਦਿਓ, ਮੇਰੀਆਂ ਭੈਣਾਂ ਤੇ ਮਿਲਾ ਦਿਓ।
ਮਿਲਾ ਦੇਣੇ।
ਬਸ।
ਰੁਕੋ ਰੁਕੋ, ਮਿਲਾ ਦੇਣੇ ਮਾਤਾ, ਕੋਈ ਨਹੀਂ।
ਸਾਨੂੰ ਗੁੱਸਾ ਤਾਂ ਆਉਂਦਾ ਵੋਟਾਂ ਪਾਈਆਂ ਕਰਕੇ।
ਮਾਤਾ ਜੀ, ਮਸਲਾ ਕੀ ਹੈਗਾ?
ਵੋਟ ਨਾ ਪਾਈ ਹੁੰਦੀ ਨਾ।
ਕੋਈ ਨਹੀਂ ਮਾਤਾ, ਕੋਈ ਨਹੀਂ, ਮਿਲਾ ਦੇ।
ਮਸਲਾ ਕੀ ਹੈਗਾ ਮਾਤਾ ਜੀ, ਮਸਲਾ ਕੀ?
ਮਸਲਾ ਮੇਰੇ ਹਸਬੈਂਡ ਜੇਲ੍ਹ 'ਚ ਬੈਠੇ, ਤੀਹ ਬੰਦੇ ਬੈਠੇ ਤੇ ਭਗਵੰਤ ਮਾਨ ਨੇ ਉਹ ਦਿਨ ਪਰਸੋਂ ਕਿਹਾ ਹੈ ਵੀ ਦਸਾਂ ਬੰਦਿਆਂ ਤੋਂ ਬਗੈਰ ਬੰਦਾ ਹੀ ਕੋਈ ਹੈ ਨਹੀਂਗਾ।
ਕਿਹੜੀ ਗੱਲੋਂ?
ਬੰਦੇ ਕਿੱਥੇ ਗਏ?
ਅਰੈਸਟ ਕਿਹੜੀ ਗੱਲੋਂ ਕੀਤਾ?
ਅੰਮ੍ਰਿਤਪਾਲ ਦਾ ਕਰਕੇ ਹੋਏ ਸੀਗੇ।
ਹੂੰ
ਅੰਮ੍ਰਿਤਪਾਲ ਦਾ ਕਰਕੇ ਸਿਰਫ ਗੁਨਾਹ ਉਹਨਾਂ ਦਾ ਇਹੋ ਸੀ, ਅੰਮ੍ਰਿਤ ਛਕਿਆ ਸੀ, ਨਸ਼ੇ ਛੱਡੇ ਸੀ, ਹੋਰ ਕੋਈ ਗੁਨਾਹ ਨਹੀਂ ਸੀ ਉਹਨਾਂ ਦਾ।
ਹੂੰ
ਰੁਕ ਜਾਓ ਵਾਹਿਗੁਰੂ।
ਰੁਕ ਜਾਓ,
ਮੈਂ ਮੈਂ ਰੁਕਣਾ ਨਹੀਂਗਾ।
ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ ਜੀ ਸੀਐਮ ਸਾਹਿਬ ਨੂੰ?
ਮੈਂ ਤਾਂ ਬੇਨਤੀ ਕਰਨੀ ਸੀ ਵੀ ਤੁਸੀਂ ਪਰਸੋਂ ਕਿਹਾ ਸਾਡੀ ਕਸਟਡੀ 'ਚ ਹੈ ਨਹੀਂਗੇ ਤੀਹ ਸਿੰਘ, ਤੇ ਫਿਰ ਅੱਜ ਹੀ ਸਾਡੇ ਤੇ ਮਿਹਰਬਾਨ ਹੋ ਜਾਓ, ਛੱਡ ਜਾਓ।
ਅੱਛਾ ਜੀ।
ਬਸ ਮੇਰੀ ਇਹੀ ਬੇਨਤੀ ਇੱਕ ਸੀ।
ਤੁਹਾਨੂੰ ਇੱਕ ਮਿੰਟ ਦਾ ਮੌਕਾ ਵੀ ਨਹੀਂ ਮਿਲਿਆ ਜੀ?
ਨਹੀਂ ਜੀ, ਹੁਣ ਮੈਨੂੰ ਕਹਿੰਦੇ ਗਵਰਨਰ ਸਾਹਿਬ ਨੇ ਤੁਰਨਾ, ਸੀਐਮ ਨਾਲ ਤੁਹਾਨੂੰ ਮਿਲਾਵਾਂਗੇ।
ਅੱਛਾ ਜੀ।
ਹੁਣ ਮੈਨੂੰ ਬਾਹਰ ਹੀ ਨਹੀਂ ਨਿਕਲਣ ਦਿੰਦੇ ਗੇ ਇੱਥੋਂ।
ਅੱਛਾ, ਹੁਣ ਬਾਹਰ ਵੀ ਨਹੀਂ ਨਿਕਲਣ ਦਿੱਤਾ ਜਾ ਰਿਹਾ?
ਨਹੀਂ ਜੀ।
ਅੱਛਾ ਜੀ।
ਤੁਸੀਂ ਜਾਓ ਭਲਾ, ਰੋਕਦੇ ਤੁਹਾਨੂੰ, ਵੇਖ ਰਹੇ।
ਕੀ ਤੁਹਾਨੂੰ ਰੋਕ ਰਹੇ ਆ? ਤੁਸੀਂ ਅਹ, ਇੱਥੇ ਤਾਂ ਅਹ,
ਜਾਓ ਤੁਸੀਂ ਬਾਹਰ ਤੇ ਜਾਓ, ਬਾਹਰ ਤੇ ਜਾਓ।
ਤਾਂ ਦੀ ਬੇਨਤੀ ਕਰਨੀ ਸੀ, ਮਿਹਨਤ ਕਰਨੀ ਸੀਗੀ।
ਹੂੰ
ਵੋਟਾਂ ਸਿਰਫ ਮੇਰਾ ਹੱਕ ਤਾਂ ਸੀ, ਮੈਂ ਵੋਟਾਂ ਪਾਈਆਂ ਸੀਗੀਆਂ ਤੇ ਮੈਂ ਅੱਜ ਉਹਨਾਂ ਨਾਲ ਗੱਲ ਕਰ ਸਕਦੀ ਸੀ, ਮੈਨੂੰ ਨਹੀਂ ਇਹਨਾਂ ਨੇ ਗੱਲ ਕਰਨ ਦਿੱਤੀ।
ਹੂੰ
ਵਾਅਦਾ ਕੀਤਾ ਜੀ, ਮੈਨੂੰ ਵਾਅਦਾ ਕੀਤਾ, ਮੈਨੂੰ ਇੱਥੋਂ ਬਾਹਰ ਨਹੀਂ ਨਿਕਲਣ ਦਿੱਤਾ। ਮੈਂ ਕਿਹਾ ਗੱਡੀਆਂ ਤੁਰਦੀਆਂ, ਕਹਿੰਦੇ ਗਵਰਨਰ ਸਾਹਿਬ ਨੇ ਤੁਰਨਾ ਹੈ।
ਤੁਹਾਨੂੰ ਧੱਕੇ ਨਾਲ ਰੋਕਿਆ ਗਿਆ ਇੱਥੇ?
ਹਾਂਜੀ, ਮੈਨੂੰ ਧੱਕੇ ਨਾਲ ਹੀ ਰੋਕਿਆ ਗਿਆ, ਮੈਨੂੰ ਬਾਹਰ ਹੀ ਨਹੀਂ ਨਿਕਲਣ ਦਿੰਦੇ ਸੀਗੇ। ਮੈਂ ਕਿਹਾ ਮੈਨੂੰ ਗੱਡੀਆਂ ਤੁਰਦੀਆਂ ਐ ਤੇ ਮੈਨੂੰ ਵੇਖ ਲੈਣ ਦਿਓ।
ਹੂੰ।
ਕਹਿੰਦੇ ਨਹੀਂ, ਭਗਵੰਤ ਮਾਨ ਨੂੰ ਮਿਲਾਵਾਂਗੇ ਤੁਹਾਨੂੰ।
ਅੱਛਾ ਜੀ।
ਤੁਸੀਂ ਸੀਐਮ ਨੂੰ ਮਿਲਣਾ ਸੀ ਜਾਂ ਗਵਰਨਰ ਨੂੰ ਮਿਲਣਾ ਸੀ?
ਸੀਐਮ ਨੂੰ ਮਿਲਣਾ ਸੀ।
ਠੀਕ ਹੈ।
ਪਤਾ ਨਹੀਂ ਜੀ, ਇਹਨਾਂ ਨੂੰ ਪਤਾ ਹੋਊਗਾ।
ਤੁਹਾਡਾ ਬੇਟਾ ਕੌਣ ਸੀ? ਤੁਹਾਡੇ ਪਰਿਵਾਰ ਚ ਕੌਣ?
ਇੱਕ ਮੇਰਾ ਬੇਟਾ ਤੇ ਇੱਕ ਮੇਰੇ ਹਸਬੈਂਡ ਆ।
ਇਹਨਾਂ ਨੂੰ ਬਾਹਰ ਕੱਢ ਦਿਓ, ਬਾਹਰ ਚੱਲ ਜਾਓ।
ਉਦੋਂ ਤੁਸੀਂ ਨਹੀਂ ਬੋਲੇ ਕਿ ਜਦੋਂ ਗੱਡੀਆਂ ਇੱਥੇ ਖੜੀਆਂ ਸੀਗੀਆਂ? ਫਿਰ ਉਦੋਂ ਤੁਸੀਂ ਵੜਨ ਨਾ ਦਿੰਦੇ, ਮੈਂ ਇੱਥੇ ਖੜੀ ਹੁੰਦੀ ਤੇ ਮੈਂ ਗੱਡੀਆਂ ਦੇ ਅੱਗੇ ਪੈ ਜਾਂਦੀ।
Subscribe to One India channel and never miss an update.